ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸਪੋਕਸਮੈਨ ਤੇ ਮੈਂ ਹਾਂ ਅਮਨ। ਆਪਾਂ ਅਕਸਰ ਹੀ ਦੇਖਦੇ ਹਾਂ, ਜੇ ਕੋਈ ਇਨਸਾਨ ਹੈ ਜੋ ਸਰਪੰਚ ਬਣ ਜਾਂਦਾ ਜਾਂ ਐਮਸੀ ਬਣ ਜਾਂਦਾ, ਉਸ ਤੋਂ ਬਾਅਦ ਉਹਦੀ ਇੱਛਾ ਹੁੰਦੀ ਹੈ ਕਿ ਉਹ ਆਪਣਾ ਜੋ ਘਰ ਹੈ ਉਹ ਵਧੀਆ ਬਣਾਵੇ, ਕੋਠੀ ਬਣਾਵੇ, ਆਪਣੀ ਜਿਹੜੀ ਜ਼ਿੰਦਗੀ ਹੈ ਉਹ ਲਗਜ਼ਰੀ ਜੀਵੇ। ਲੇਕਿਨ ਬਰਨਾਲਾ ਦੇ ਵਿੱਚ ਇੱਕ ਅਜਿਹੇ ਪਰਸਨ ਨੇ ਜੋ ਐਮਪੀ ਵੀ ਰਹਿ ਚੁੱਕੇ ਨੇ ਸੰਗਰੂਰ ਤੋਂ, ਤੇ ਇਸ ਤੋਂ ਬਿਨਾਂ ਉਹ ਪ੍ਰਸਿੱਧ ਐਡਵੋਕੇਟ ਵੀ ਨੇ। ਲੇਕਿਨ ਜੋ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ, ਸਾਦਗੀ ਜ਼ਿੰਦਗੀ ਬਤੀਤ ਕਰ ਰਹੇ ਨੇ ਤੇ ਆਪਣੇ ਕੱਚੇ ਘਰ ਦੇ ਵਿੱਚ ਹੀ ਰਹਿ ਰਹੇ ਨੇ। ਸਵੇਰੇ ਉੱਠਦੇ ਨੇ, ਨਿਤਨੇਮ ਕਰਦੇ ਨੇ। ਅਸੀਂ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਸਰਦਾਰ ਐਡਵੋਕੇਟ ਰਾਜਦੇਵ ਸਿੰਘ ਖਾਲਸਾ ਜੀ ਨਾਲ। ਖਾਲਸਾ ਜੀ, ਤੁਹਾਡਾ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਖਾਲਸਾ ਜੀ, ਜ਼ਿੰਦਗੀ ਹੈ ਜਿਹੜੀ, ਆਪਾਂ ਅਕਸਰ ਹੀ ਦੇਖਦੇ ਹਾਂ ਨਾ, ਹਰੇਕ ਬੰਦਾ ਚਾਹੁੰਦਾ ਅੱਜ ਦੇ ਸਮੇਂ ਦੇ ਵਿੱਚ ਉਹਦੀ ਜਿਹੜੀ ਲਾਈਫ ਹੈ, ਉਹਦੀ ਜ਼ਿੰਦਗੀ ਹੈ, ਲਗਜ਼ਰੀ ਹੋਵੇ, ਤੇ ਤੁਸੀਂ ਜ਼ਿੰਦਗੀ ਹੈ ਜੋ ਇੱਕ ਸਧਾਰਨ ਢੰਗ ਨਾਲ ਬਤੀਤ ਕਰ ਰਹੇ ਹੋ, ਕੀ ਕਾਰਨ ਹੈ?
ਦੇਖੋ, ਜ਼ਿੰਦਗੀ ਦੇ ਵਿੱਚ ਜੇ ਤੁਸੀਂ ਲਗਜ਼ਰੀ ਲੈਣੀ ਹੈ ਤਾਂ ਲਗਜ਼ਰੀ ਜਿਹੜੀ ਹੈ ਉਹ ਕਿਸੇ ਪਦਾਰਥ ਨਾਲ, ਕਿਸੇ ਆਈਟਮ ਦੇ ਨਾਲ ਜਾਂ ਕਿਸੇ ਏਸੀ ਦੇ ਨਾਲ ਜਾਂ ਹੀਟਰ ਲਾਉਣ ਦੇ ਨਾਲ ਜਿਹੜੀ ਆ ਉਹ ਲਗਜ਼ਰੀ ਨਹੀਂ ਆਉਂਦੀ। ਲਗਜ਼ਰੀ ਜਿਹੜੀ ਤੁਹਾਡੀ ਮਨ ਦੀ ਅਵਸਥਾ ਨਾਲ ਆਉਂਦੀ ਹੈ। ਜੇ ਹਰ ਵਕਤ ਜਿਹੜਾ ਹੈ ਉਹ ਗੁਰੂ ਨੂੰ ਧਿਆਇਆ ਜਾਵੇ, ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾਵੇ ਤੇ ਬਾਣੀ ਦਾ ਪਾਠ ਕੀਤਾ ਜਾਵੇ, ਉਹਨੂੰ ਆਪਦੇ ਦਿਲ ਦੇ ਵਿੱਚ ਸਮਾਇਆ ਜਾਵੇ, ਤਾਂ ਅਸਲ ਆਨੰਦ, ਜਿਹੜੀ ਅਸਲ ਲਗਜ਼ਰੀ ਹੈ ਜ਼ਿੰਦਗੀ ਦੀ, ਉਹ ਫੇਰ ਪ੍ਰਾਪਤ ਹੁੰਦੀ ਹੈ।
ਖਾਲਸਾ ਜੀ, ਅਸੀਂ ਜਦੋਂ ਇੱਥੇ ਘਰ ਦੇ ਵਿੱਚ ਐਂਟਰ ਕੀਤਾ ਤਾਂ ਦੇਖਿਆ ਵੀ ਤੁਹਾਡੇ ਜੋ ਘਰ ਆ ਉਹ ਕੱਚਾ ਹੀ ਹੈ ਤੇ ਮਤਲਬ ਕਿ ਕੋਈ ਐਸਾ ਹੈ ਨਹੀਂ, ਸਾਨੂੰ ਲੱਗਿਆ ਨਹੀਂ ਵੀ ਜਿਸ ਨਾਲ ਵੀ ਕੋਈ ਲਗਜ਼ਰੀ ਸਿਸਟਮ ਲੱਗੇ। ਤੁਸੀਂ ਐਮਪੀ ਵੀ ਰਹਿ ਚੁੱਕੇ ਹੋ, ਪ੍ਰਸਿੱਧ ਐਡਵੋਕੇਟ ਵੀ ਹੋ ਬਰਨਾਲਾ ਦੇ, ਵੀ ਸੋਚਿਆ ਨਹੀਂ ਵੀ ਮੈਂ ਵੀ ਪੈਸੇ ਜੋੜ ਕੇ ਵਧੀਆ ਕੋਠੀਆਂ ਵਾਲਾਂ ਤੇ ਵੱਡੀਆਂ ਕਾਰਾਂ ਲੈਣੀਆਂ?
ਨਹੀਂ ਜੀ, ਮੇਰੇ ਮਨ ਦੇ ਵਿੱਚ ਇਹ ਕਦੇ ਨਹੀਂ ਆਇਆ। ਇਹ ਜਿਹੜਾ ਘਰ ਹੈ, ਇਹ 1931 ਦੇ ਵਿੱਚ ਮੇਰੇ ਪਿਤਾ ਸੱਚਖੰਡ ਵਾਸੀ ਸਰਦਾਰ ਹਰਦੇਵ ਸਿੰਘ ਐਡਵੋਕੇਟ ਜਿਹੜੇ ਸੀਗੇ, ਉਹਨਾਂ ਨੇ ਇਹ ਤਾਮੀਰ ਕੀਤਾ ਸੀ, ਉਹਨਾਂ ਨੇ ਬਣਾਇਆ ਸੀ। 94 ਸਾਲ ਪੂਰੇ ਹੋ ਚੁੱਕੇ ਨੇ ਤੇ 6 ਸਾਲਾਂ ਦੇ ਵਿੱਚ ਇੱਕ ਸਦੀ ਜਿਹੜੀ ਹੈ ਪੂਰੀ ਹੋਣ ਲੱਗੀ ਹੈ। ਉਸੇ ਹਾਲਾਤ ਦੇ ਵਿੱਚ, ਜਿਸ ਹਾਲਾਤ ਦੇ ਵਿੱਚ ਇਹ ਉਸ ਸਮੇਂ ਬਣਾਇਆ ਸੀ, ਉਸੇ ਹਾਲਾਤ ਦੇ ਵਿੱਚ ਇਹ ਰੱਖਿਆ ਗਿਆ। ਉਦੋਂ ਰੇਲਵੇ ਲਾਈਨ ਪਾਈ ਸੀ, ਲੈਂਟਰ ਦਾ ਉਦੋਂ ਸਿਸਟਮ ਨਹੀਂ ਹੁੰਦਾ ਸੀ ਇੱਥੇ। ਤੇ ਮੈਨੂੰ ਇਸ ਦੇ ਵਿੱਚ ਬਹੁਤ ਆਰਾਮ ਤੇ ਆਨੰਦ ਆਉਂਦਾ। ਜੇ ਇੱਥੇ ਪੱਥਰ ਲਾਇਆ ਜਾਵੇ, ਫਰਸ਼ 'ਤੇ ਪੱਥਰ ਲਾਇਆ ਜਾਵੇ ਜਾਂ ਉੱਤੇ ਪੱਥਰ ਲਾਇਆ ਜਾਵੇ, ਉਹਦੇ ਨਾਲ ਜ਼ਿੰਦਗੀ ਦਾ ਜਿਹੜਾ ਅਸਲ ਅਧਿਆਤਮਿਕ ਸਵਾਦ ਹੈ ਉਹ ਖਤਮ ਹੋ ਜੂਗਾ ਤੇ ਪਦਾਰਥਵਾਦੀ ਦਾ ਜਿਹੜਾ ਸਵਾਦ ਆ ਜੂ, ਜਿਹੜਾ ਸਿਹਤ ਲਈ ਵੀ ਘਾਤਕ ਹੋਊ, ਤੁਹਾਡੀ ਸੋਚਣੇ ਲਈ ਵੀ ਘਾਤਕ ਹੋਊ ਤੇ ਤੁਹਾਡੇ ਮਨ ਲਈ ਵੀ ਘਾਤਕ।
ਖਾਲਸਾ ਜੀ, ਜੇਕਰ ਦਿਨਚਰਿਆ ਦੀ ਗੱਲ ਕਰੀਏ, ਕਿਵੇਂ ਦੀ ਰੂਟੀਨ ਹੈ, ਕਿੰਨੇ ਵਜੇ ਉੱਠਦੇ ਹੋ ਤੇ ਕਿੰਨਾ ਟਾਈਮ ਆ ਜੋ ਨਿਤਨੇਮ ਨੂੰ ਦਿੰਦੇ ਹੋ?
ਮੈਂ ਸਵੇਰੇ 4 ਵਜੇ, 4 ਵਜੇ ਮੈਂ ਜਾਗ ਪੈਂਦਾ ਜੀ, ਭਾਵੇਂ ਜੇਠ ਹਾੜ ਹੋਵੇ ਤੇ ਭਾਵੇਂ ਪੋਹ ਮਾਘ ਹੋਵੇ। ਤੇ 4 ਵਜੇ ਤੋਂ ਬਾਅਦ ਉੱਠ ਕੇ ਮੈਂ ਨਾਲ ਦੀ ਨਾਲ ਜਿਹੜਾ ਹੈਗਾ ਉਹ ਪੰਜੇ ਬਾਣੀਆਂ ਦਾ ਸਿਮਰਨ ਸ਼ੁਰੂ ਕਰ ਦਿੰਦਾ ਤੇ ਨਾਲ ਦੀ ਨਾਲ ਵਰਜਿਸ਼ ਕਰਦਾ।
ਮੈਂ ਪਾਠ ਦਾ ਜਿਹੜਾ ਹੈ ਪੰਜੇ ਬਾਣੀਆਂ ਦਾ ਸਿਮਰਨ ਕਰਨ ਲਈ ਅਲੱਗਾ ਨਹੀਂ ਬਹਿੰਦਾ, ਅਤੇ ਮੈਂ ਵਰਜਿਸ਼ ਜਿਹੜੀ ਆ ਸਭ ਤੋਂ ਪਹਿਲਾਂ ਉੱਠਣ ਸਾਰ ਨਾ ਮੈਂ ਚਾਹ ਪੀਂਦਾ, ਨਾ ਕੋਈ ਹੋਰ ਚੀਜ਼ ਪੀਂਦਾ ਅਤੇ ਮੈਂ ਨਾ ਪਾਣੀ ਪੀਂਦਾ ਅਤੇ ਮੈਂ ਸਿੱਧੀ ਵਰਜਿਸ਼ ਦੇ ਵਿੱਚ ਆ ਜਾਂਦਾ। ਵਰਜਿਸ਼ ਦੇ ਵਿੱਚ ਮੈਂ ਜੰਪਿੰਗ ਵੀ ਕਰਦਾ, ਡੰਡ ਬੈਠਕਾਂ ਵੀ ਕਰਦਾ ਅਤੇ ਹੋਰ ਵੀ ਵਾਕਿੰਗ ਜਿਹੜੀ ਹੈਗੀ ਆ, ਤੁਰਨਾ ਜਿਹੜਾ ਹੈਗਾ ਉਹ ਵੀ ਕਰਦਾ। ਅਤੇ ਇਸੇ ਦੇ ਦਰਮਿਆਨ ਇਸ ਤੋਂ ਵਿਹਲਾ ਹੋ ਕੇ ਫਿਰ ਮੈਂ ਪੰਜ ਬਾਣੀਆਂ ਦਾ ਪਾਠ ਕਰਦਾ ਹੀ। ਆ ਜਿਹੜੀ ਪਾਈਪ ਲੱਗੀ ਹੋਈ ਹੈ ਇੱਥੇ, ਇਹ ਵਾਟਰ ਬਕਸ ਦੇ ਨਾਲ ਹੈ, ਇਸ ਦੇ ਪਾਈਪ ਫੜ ਕੇ ਫਿਰ ਮੈਂ ਇਸ਼ਨਾਨ ਕਰਦਾ। ਅਤੇ ਕਦੇ ਗੁਸਲਖਾਨੇ 'ਚ ਇਸ਼ਨਾਨ ਨਹੀਂ ਕੀਤਾ, ਮੈਂ ਬਾਹਰ ਇੱਕ ਕਛਹਿਰਾ ਪਾ ਕੇ ਅਤੇ ਇਸ਼ਨਾਨ ਕਰਦਾ। ਇਸ਼ਨਾਨ 'ਤੇ ਮੈਂ ਪੰਜ ਬਾਣੀਆਂ ਜਿਹੜਾ ਹੈ ਉਹ ਕਰਦਾ ਰਹਿਣਾ ਅਤੇ ਜਦੋਂ ਉਹ ਸੰਪੂਰਨ ਹੋ ਜਾਂਦੀਆਂ ਨੇ ਉਸ ਤੋਂ ਬਾਅਦ ਫਿਰ ਮੈਂ ਦੁੱਧ ਪੀਂਦਾ। ਅਤੇ ਦੁੱਧ ਜਿਹੜਾ ਹੈਗਾ ਉਹ ਲਗਭਗ ਮੇਰਾ ਰੋਜ਼ ਦਾ ਜਿਹੜਾ ਹੈ ਉਹ 2.5 ਕਿਲੋ ਦੁੱਧ ਦੀ ਖੁਰਾਕ ਹੈ। ਦੋ ਵਾਰੀ 'ਚ ਮੈਂ ਪੀ ਲੈਂਦਾ ਅਤੇ ਸਿਰਫ ਇੱਕ ਵਾਰੀ ਪ੍ਰਸ਼ਾਦਾ ਛਕਦਾ ਅਤੇ ਉਹ ਸ਼ਾਮ ਨੂੰ ਛਕਦਾ।
ਦਿਨ ਦੇ ਵਿੱਚ ਇੱਕ ਵਾਰੀ ਪ੍ਰਸ਼ਾਦਾ ਛਕਦੇ ਹੋ?
ਹਾਂਜੀ, ਮੈਂ ਇੱਕ ਵਾਰੀ ਪ੍ਰਸ਼ਾਦਾ ਛਕਦਾ ਅਤੇ ਸ਼ਾਮ ਨੂੰ ਛਕਦਾ, ਕਿਉਂਕਿ 2.5 ਕਿਲੋ ਜਿਹੜਾ ਦੁੱਧ ਹੋ ਜਾਂਦਾ ਅਤੇ ਉਸ ਦੇ ਵਿੱਚ ਪ੍ਰਸ਼ਾਦੇ ਦੀ ਫਿਰ ਜ਼ਰੂਰਤ ਨਹੀਂ ਪੈਂਦੀ। ਅਤੇ ਪਾਣੀ ਕਦੇ ਕਦਾਈ ਬਹੁਤ ਗਰਮੀ ਵਿੱਚ ਕਿਸੇ ਨਾ ਕਿਸੇ ਦਿਨ ਦਾ ਹੁੰਦਾ। ਆਮ ਤੌਰ 'ਤੇ ਮੈਨੂੰ ਜਿਹੜੀ ਬੜੀ ਬਖਸ਼ਿਸ਼ ਕੀਤੀ ਹੋਈ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ, ਕਲਗੀਧਰ ਪਾਤਸ਼ਾਹ ਨੇ, ਅਤੇ ਪਾਣੀ ਦੀ ਮੈਨੂੰ ਲੋੜ ਨਹੀਂ ਪੈਂਦੀ, ਸਖਤ ਗਰਮੀ 'ਚ ਵੀ ਨਹੀਂ ਪੈਂਦੀ ਅਤੇ ਸਿਆਲ 'ਚ ਤਾਂ ਕੀ ਪੈਣੀ ਸੀ। ਪਰੰਤੂ ਇਹ ਸਾਰਾ ਕੁਛ ਜਿਹੜਾ ਮੈਂ ਸਮਝਦਾ ਕਿ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦਾਤੇ ਦੀ, ਕਲਗੀਧਰ ਪਾਤਸ਼ਾਹ ਦੀ ਹੈ ਅਤੇ ਉਹਨਾਂ ਦਾ ਨਾਂ ਹਰ ਵੇਲੇ ਮੇਰੇ ਰੋਮ ਰੋਮ 'ਚੋਂ ਮੈਨੂੰ ਉਹਨਾਂ ਦਾ ਨਾਂ ਜਿਹੜਾ ਹੈ ਉਸ ਦੀ ਆਵਾਜ਼ ਆਉਂਦੀ।
ਖਾਲਸਾ ਜੀ, ਅਸੀਂ ਇਹ ਵੀ ਦੇਖਿਆ ਕਿਉਂਕਿ ਜਦੋਂ ਕੋਈ ਐਡਵੋਕੇਟ ਸਾਹਿਬ ਹੁੰਦੇ ਨੇ, ਉਹਨਾਂ ਦੇ ਇੱਕ ਪੀਏ ਹੁੰਦਾ, ਉਹਨਾਂ ਦੀ ਗੱਡੀ ਦਾ ਦਰਵਾਜ਼ਾ ਖੋਲ੍ਹਦਾ ਅਤੇ ਉਹਨਾਂ ਨੂੰ ਕੋਰਟ ਦੇ ਵਿੱਚ ਜੋ ਪੇਸ਼ਾ ਕਰਦੇ ਨੇ ਉੱਥੇ ਲੈ ਕੇ ਜਾਂਦਾ। ਤੁਸੀਂ ਇੱਥੋਂ ਤੁਰ ਕੇ ਜਾਂਦੇ ਹੋ ਇੰਨੀ ਦੂਰ?
ਦੇਖੋ ਜੀ, ਇਹ ਸ਼ੁਰੂ ਤੋਂ ਜਿਹੜੀ ਆ ਮੈਨੂੰ ਆਦਤ ਹੈ ਅਤੇ ਪਾਤਸ਼ਾਹ ਦੀ ਇੰਨੀ ਬਖਸ਼ਿਸ਼ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਕਿ ਮੈਂ 20 ਕਿਲੋਮੀਟਰ ਆਰਾਮ ਦੇ ਨਾਲ ਜਿਹੜਾ ਹੈ ਗਰਮੀ 'ਚ ਵੀ ਸਰਦੀ 'ਚ ਵੀ ਆਰਾਮ ਦੇ ਨਾਲ ਬਿਨਾਂ ਕਿਸੇ ਥਕਾਵਟ ਤੋਂ ਮੈਂ ਤੁਰ ਸਕਦਾ ਅਤੇ ਮੈਨੂੰ ਉਸ ਦੇ ਵਿੱਚ ਜਿਹੜਾ ਹੈ ਕੋਈ ਤਕਲੀਫ ਨਹੀਂ ਆਉਂਦੀ। ਜੇ ਸਾਈਕਲ ਚਲਾਉਣਾ ਹੋਵੇ ਜਿਸ ਦਿਨ ਮੈਂ 26 ਕਿਲੋਮੀਟਰ ਸਾਈਕਲ ਚਲਾ ਸਕਦਾ ਅਤੇ ਮੈਨੂੰ ਉਸ ਦੇ ਵਿੱਚ ਵੀ ਕੋਈ ਤਕਲੀਫ ਨਹੀਂ। ਪਰ ਇਹ ਸਾਰੀ ਜਿਹੜੀ ਮਿਹਰ ਹੈ ਪਾਤਸ਼ਾਹ ਦੀ ਹੈ, ਦਾਤੇ ਦੀ ਹੈ, ਕਲਗੀਧਰ ਪਾਤਸ਼ਾਹ ਦੀ।
ਖਾਲਸਾ ਜੀ, ਆਪਾਂ ਹੁਣ ਆਵਾਂਗੇ ਤੁਹਾਡੇ ਇਲੈਕਸ਼ਨ 'ਤੇ। ਕਿਹੜੇ ਸੰਨ ਦੇ ਵਿੱਚ ਤੁਸੀਂ ਇਲੈਕਸ਼ਨ ਲੜਦੇ ਹੋ ਅਤੇ ਕਿੰਨਾ ਟਾਈਮ ਤੁਸੀਂ ਇਹ ਜਿਹੜਾ ਕਾਰਜ ਹੈ ਜੋ ਐਮਪੀ ਸਾਹਿਬ ਉਹ ਕੰਮ ਕਰਦੇ ਹੋ?
ਦੇਖੋ ਜੀ, ਮੈਂ ਜਿਹੜੀ ਸੀ ਉਹ ਜਿਹੜੀ VOTING ਹੋਈ ਸੀ ਮੇਰੀ ਇਲੈਕਸ਼ਨ ਦੀ, ਉਹ 26 ਨਵੰਬਰ 1999 ਨੂੰ ਹੋਈ ਸੀ ਜੀ VOTING, ਅਤੇ 5 ਨਵੰਬਰ 1999 ਨੂੰ ਮੈਂ ਪਿੰਡ ਧੌਲੇ ਤੋਂ ਜਿਹੜਾ ਸੀਗਾ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਸੀ। ਧੌਲੇ ਤੋਂ ਬਾਅਦ ਕਾਹਨੇ ਕੇ ਗਿਆ ਸੀ, ਫਿਰ ਰੂੜੇ ਕੇ, ਫਿਰ ਪੱਖੋ ਕਲਾਂ, ਇਹ ਸਾਰਾ ਜਿਹੜਾ ਹੈ ਉੱਥੋਂ ਸ਼ੁਰੂਆਤ ਹੋਈ ਅਤੇ 26 ਨਵੰਬਰ 1999 ਨੂੰ ਇਹ ਵੋਟਾਂ ਪਈਆਂ ਸੀ, ਬੈਲਟ ਰਾਹੀਂ ਪਈਆਂ ਸੀ, ਉਸ ਸਮੇਂ ਮਸ਼ੀਨਾਂ ਨਹੀਂ ਹੁੰਦੀਆਂ ਸੀ ਅਤੇ 28 ਨਵੰਬਰ 1999 ਨੂੰ ਜਿਹੜਾ ਸੀ ਉਹ ਨਤੀਜਾ ਆ ਗਿਆ ਸੀ। ਅਤੇ ਮੈਂ ਡਾਕਟਰ ਸਵਰਨ ਸਿੰਘ, ਜਿਹੜੇ ਉਸ ਸਮੇਂ ਰਿਟਰਨਿੰਗ ਆਫੀਸਰ ਸੀ ਸੰਗਰੂਰ ਪਾਰਲੀਮੈਂਟਰੀ ਸੀਟ ਦੇ ਅਤੇ ਡਿਪਟੀ ਕਮਿਸ਼ਨਰ ਸੀਗੇ ਸੰਗਰੂਰ ਦੇ, ਉਦੋਂ ਬਰਨਾਲਾ ਜ਼ਿਲ੍ਹਾ ਨਹੀਂ ਸੀ, ਉਹਨਾਂ ਤੋਂ ਮੈਨੂੰ ਜਿਹੜਾ ਸੀਗਾ ਉਹ ਹਾਸਲ ਹੋਇਆ ਸੀ ਸਰਟੀਫਿਕੇਟ ਇੱਕ ਮੈਂਬਰ ਲੋਕ ਸਭਾ ਚੁਣੇ ਜਾਣ ਦਾ, ਮੈਂਬਰ ਪਾਰਲੀਮੈਂਟ ਚੁਣੇ ਜਾਣ ਦਾ।
ਕਿੰਨੀਆਂ ਵੋਟਾਂ ਨਾਲ ਤੁਸੀਂ ਜੇਤੂ ਰਹਿੰਦੇ ਹੋ?
ਮੈਂ 1.5 ਲੱਖ ਵੋਟਾਂ ਦੇ ਨਾਲ, ਕੋਈ 1.5 ਲੱਖ ਵੋਟਾਂ ਦੇ ਨਾਲ ਜੇਤੂ ਰਿਹਾ ਸੀ।
ਕਿਹੜੀ ਪਾਰਟੀ ਵੱਲੋਂ ਤੁਸੀਂ ਮਤਲਬ ਚੋਣ ਲੜੀ ਸੀ?
ਮੈਂ ਜੀ ਚੋਣ ਜਿਹੜੀ ਸੀ ਉਹ ਯੂਨਾਈਟਿਡ ਅਕਾਲੀ ਦਲ ਵੱਲੋਂ ਲੜੀ ਸੀ, ਜਿਸ ਦੀ ਪ੍ਰਧਾਨਗੀ ਬਾਬਾ ਜੋਗਿੰਦਰ ਸਿੰਘ, ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਅਤਿ ਸਤਿਕਾਰਯੋਗ ਜਿਹੜੇ ਸੀ ਪਿਤਾ ਸੀ, ਉਹ ਪ੍ਰਧਾਨਗੀ ਕਰ ਰਹੇ ਸੀ। ਉਹ ਸਾਡੇ ਪ੍ਰਧਾਨ ਸੀ ਅਤੇ ਉਹਨਾਂ ਨੇ ਮੈਨੂੰ ਟਿਕਟ ਦਿੱਤਾ ਸੀ ਇਹ ਚੋਣ ਲੜਨ ਲਈ। ਉਹ ਬਾਬਾ ਏ ਕੌਮ ਸੀ, ਬਹੁਤ ਵੱਡੀ ਹਸਤੀ ਸੀ, ਇੱਕ ਮਹਾਨ ਸਿੱਖ ਪ੍ਰਚਾਰਕ ਅਤੇ ਇੱਕ ਮਹਾਨ ਬਾਣੀ ਅਤੇ ਬਾਣੇ ਦੇ ਧਾਰਨੀ ਅਤੇ ਮੇਰੀ ਰੂਹ ਅਤੇ ਰਵਾ ਦੇ ਮਾਲਕ ਬਾਬਾ ਜੋਗਿੰਦਰ ਸਿੰਘ। ਅੱਜ ਤੱਕ ਉਹ ਇੰਨੀ ਮਹਾਨਤਾ ਵਾਲੇ ਨੇਤਾ ਹੋਏ ਨੇ ਕਿ ਉਹਨਾਂ ਨੇ ਜ਼ਿੰਦਗੀ ਭਰ ਦੇ ਵਿੱਚ ਕੋਈ ਗਲਤ ਕੰਮ ਨਹੀਂ ਕੀਤਾ, ਕਦੇ ਝੂਠ ਨਹੀਂ ਬੋਲਿਆ। ਜੋ ਉਹਨਾਂ ਨੇ ਖਾਲਸਾ ਪੰਥ ਦੀ ਅਗਵਾਈ ਕੀਤੀ, ਉਹ ਰਹਿੰਦੀ ਦੁਨੀਆ ਤੱਕ, ਦੁਨੀਆ ਰਹੇ ਨਾ ਰਹੇ, ਉਹ ਯਾਦ ਰਹੂ।
ਖਾਲਸਾ ਜੀ, ਉਸ ਤੋਂ ਬਾਅਦ ਤੁਸੀਂ ਰਾਜਨੀਤਿਕ ਤੋਂ ਪਾਸਾ ਵੱਟ ਕੇ ਆਪਣੇ ਪ੍ਰੋਫੈਸ਼ਨ ਆ ਜੋ ਐਡਵੋਕੇਟ ਵਕੀਲੀ ਦਾ ਪ੍ਰੋਫੈਸ਼ਨ, ਉਹਦੇ ਵਿੱਚ ਆ ਗਏ। ਕੀ ਦੁਬਾਰਾ ਮਨ ਨਹੀਂ ਕੀਤਾ ਵੀ ਆਪਾਂ ਇਲੈਕਸ਼ਨ ਦੁਬਾਰਾ ਲੜੀਏ?
ਦੇਖੋ ਜੀ, ਮੈਂ ਪਾਸਾ ਜਿਹੜਾ ਹੈ ਰਾਜਨੀਤੀ ਤੋਂ ਕਦੇ ਨਹੀਂ ਜਿਹੜਾ ਹੈਗਾ ਉਹ ਵੱਟਿਆ ਅਤੇ ਨਾ ਹੁਣ ਵੱਟਿਆ। ਹੁਣ ਵੀ ਮੈਂ ਸਰਗਰਮ ਰਾਜਨੀਤਿਕ ਹਾਂ, ਪਿੱਛੋਂ ਵੀ ਸਰਗਰਮ ਰਾਜਨੀਤੀ 'ਚ ਹਾਂ ਅਤੇ ਚੋਣ ਲੜਨ ਦਾ ਜਿਹੜੇ ਹਾਲਾਤਾਂ ਦੇ ਵਿੱਚ ਮੈਂ ਚੋਣ ਲੜਨਾ ਚਾਹੁੰਦਾ ਸੀ, ਉਹੋ ਜਿਹਾ ਮੈਨੂੰ ਮੌਕਾ ਨਹੀਂ ਮਿਲਿਆ। ਅਤੇ ਸਿਆਸਤ ਅਤੇ ਰਾਜਨੀਤੀ ਅਤੇ ਧਰਮ ਜਿਹੜਾ ਹੈਗਾ ਉਹ ਖਾਲਸਾ ਪੰਥ ਦੇ ਵਿੱਚ ਬਰਾਬਰ ਬਰਾਬਰ ਚੱਲਦੇ ਹੈ। ਇੱਕ ਪਾਸੇ ਹਰਿਮੰਦਰ ਸਾਹਿਬ ਦੀ ਸਥਾਪਨਾ ਹੋਈ ਅਤੇ ਛੇਵੇਂ ਪਾਤਸ਼ਾਹ ਦਾਤੇ ਗੁਰੂ ਹਰਗੋਬਿੰਦ ਸਾਹਿਬ ਨੇ ਜਿਹੜੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ, ਅਤੇ ਰਾਜਨੀਤੀ ਹਰੇਕ ਸਿੱਖ ਨੂੰ ਜਿਹੜੀ ਹੈ ਉਹ ਵਿਰਸੇ ਵਿੱਚ ਮਿਲੀ ਹੈ ਅਤੇ ਰਾਜਨੀਤੀ ਛੱਡਣ ਦਾ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ।
ਖਾਲਸਾ ਜੀ, ਕਿੰਨੀ ਉਮਰ ਹੋ ਚੁੱਕੀ ਹੈ ਹੁਣ ਤੁਹਾਡੀ?
ਦੇਖੋ ਜੀ, ਮੇਰੀ ਅਸਲ ਉਮਰ ਜਿਹੜੀ ਆ ਉਹ 77 ਸਾਲ ਹੋ ਚੁੱਕੀ ਹੈ ਅਤੇ ਵੈਸੇ ਜਿਹੜੇ ਆ ਮੇਰਾ ਜਨਮ ਮਿਤੀ 11/10/1951 ਲਿਖਾਈ ਹੈ ਅਤੇ ਉਹਦੇ ਮੁਤਾਬਕ ਜਿਹੜੀ ਆ ਉਹ 74 ਸਾਲ ਦੀ ਹੈ ਜਿਹੜੀ ਕਾਗਜ਼ਾਂ ਦੇ ਵਿੱਚ ਹੈ। ਮੇਰੀ ਦਾਦੀ ਸੀਗੇ, ਉਹਨਾਂ ਨੇ ਜਦੋਂ ਉਸ ਸਮੇਂ ਬਰਥ ਸਰਟੀਫਿਕੇਟ ਨਹੀਂ ਹੁੰਦੇ ਸੀ, ਉਹਨਾਂ ਨੇ ਮੇਰੀ ਉਮਰ ਜਿਹੜੀ ਸੀਗੀ ਉਹ ਘੱਟ ਲਿਖਾ ਦਿੱਤੀ ਸੀ।
ਖਾਲਸਾ ਜੀ, ਮਤਲਬ ਕਿ ਤੰਦਰੁਸਤ ਜੀਵਨ ਜੀ ਰਹੇ ਹੋ ਤੇ ਕਾਮਨਾ ਕਰਦੇ ਵੀ ਜੀਂਦੇ ਰਹੋ ਤੰਦਰੁਸਤ ਜੀਵਨ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਜੋ ਕੱਲ੍ਹ ਨੌਜਵਾਨ ਨੇ, ਉਹ ਤਲੀਆਂ ਫਲੀਆਂ ਚੀਜ਼ਾਂ, ਫਾਸਟ ਫੂਡ ਨੂੰ ਜ਼ਿਆਦਾ ਪਹਿਲ ਦੇ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਕਿ ਮੇਰੀ ਦਾਦੀ ਦਾ ਇੰਨਾ ਪ੍ਰਭਾਵ ਸੀ ਮੇਰੇ 'ਤੇ, ਮੇਰੀ ਮਾਤਾ ਦਾ ਵੀ ਬਹੁਤ ਪ੍ਰਭਾਵ ਸੀ ਕਿ ਮੈਨੂੰ ਦੂਜੀ ਦੇ ਵਿੱਚ ਜਪਜੀ ਸਾਹਿਬ ਜਿਹੜਾ ਸੀਗਾ ਉਹ ਯਾਦ ਹੋ ਗਿਆ ਸੀ। ਇਹ ਪਹਿਲੇ ਦਿਨ ਤੋਂ ਮੇਰਾ ਸਿੱਖੀ ਦੇ ਨਾਲ ਨਾਤਾ ਜੁੜ ਗਿਆ, ਮੇਰੀ ਦਾਦੀ ਕਰਕੇ, ਮੇਰੀ ਮਾਤਾ ਕਰਕੇ। ਅਤੇ ਮੈਂ ਕਿਸੇ ਉਮਰ ਵਿੱਚ ਕਿਸੇ ਵੀ ਸਟੇਜ 'ਤੇ ਨਾ ਮੈਂ ਕੇਸਾਂ ਨੂੰ ਕਤਲ ਕੀਤਾ, ਨਾ ਮੈਂ ਦਾੜ੍ਹੇ ਨੂੰ ਕਤਲ ਕੀਤਾ। ਅਤੇ ਮੈਂ ਜਿਹੜਾ ਸ਼ੁਰੂ ਤੋਂ ਕੱਟੜ ਸਿੱਖ ਰਿਹਾ, ਕੋਈ ਨਸ਼ਾ ਮੈਂ ਮੂੰਹ 'ਤੇ ਧਰ ਕੇ ਨਹੀਂ ਦੇਖਿਆ, ਕਿਸੇ ਤਰੀਕੇ ਦਾ ਨਸ਼ਾ ਵੀ। ਅਤੇ ਇੱਕ ਜੱਟ ਦੇ ਘਰ ਪੈਦਾ ਹੋਣ ਦੇ ਬਾਵਜੂਦ, ਜਿੱਥੇ ਕਿ ਸਮਝਿਆ ਜਾਂਦਾ ਕਿ ਸ਼ਰਾਬ ਜਿਹੜੀ ਹੈਗੀ ਉਹ ਆਮ ਹੁੰਦੀ ਹੈ, ਮੈਂ ਸ਼ਰਾਬ ਨੂੰ ਮੁੱਢ ਤੋਂ ਨਫ਼ਰਤ ਕਰੀ ਹੈ, ਸ਼ਰਾਬ ਨੂੰ ਵੀ ਨਫ਼ਰਤ ਕਰੀ ਹੈ। ਹੋਰ ਕਿਸੇ ਪ੍ਰਕਾਰ ਦਾ ਨਸ਼ਾ ਕਰਨ ਦਾ ਤਾਂ ਕੋਈ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਪਰੰਤੂ ਇਹ ਸਾਰੀ ਮਿਹਰ ਜਿਹੜੀ ਹੈਗੀ ਹੈ, ਇਹ ਦਸਵੇਂ ਪਾਤਸ਼ਾਹ ਕਲਗੀਧਰ ਪਾਤਸ਼ਾਹ ਦਾਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਹੈ। ਅਤੇ ਉਹਨਾਂ ਦੇ ਨਾਲ ਮੈਂ ਜਿਹੜਾ ਹੈ ਇਹ ਸੁਨੇਹਾ ਦੇਣਾ ਚਾਹੂੰਗਾ ਇਹ ਸਾਰਿਆਂ ਨੂੰ ਕਿ ਨਸ਼ੇ ਦਾ ਜਿਹੜਾ ਹੈ ਇਹ ਸਭ ਤੋਂ ਵੱਡਾ ਨਿਕੰਮਾ ਜਿਹੜਾ ਪਣ ਹੈ, ਜਿਹੜਾ ਨਸ਼ਾ ਕਰਦਾ। 554 ਅੰਗ 'ਤੇ ਗੁਰੂ ਗ੍ਰੰਥ ਸਾਹਿਬ 'ਤੇ ਸ਼ਰਾਬ ਦੀ ਭਰਪੂਰ ਨਿਖੇਧੀ ਕੀਤੀ ਗਈ ਹੈ। ਹੋਰ ਨਸ਼ਿਆਂ ਦੀ ਵੀ ਗੁਰੂ ਗ੍ਰੰਥ ਸਾਹਿਬ ਦੇ ਵੱਖ-ਵੱਖ ਅੰਗਾਂ 'ਤੇ ਨਿਖੇਧੀ ਕੀਤੀ ਗਈ ਹੈ ਕਿ ਉਹ ਨਸ਼ਿਆਂ ਦਾ ਬਿਲਕੁਲ ਇਸਤੇਮਾਲ ਨਾ ਕਰਨ, ਕਿਸੇ ਤਰੀਕੇ ਨਾਲ ਨਾ ਕਰਨ, ਅਤੇ ਨਸ਼ਿਆਂ ਤੋਂ ਜਿਹੜਾ ਹੈ ਛੁਟਕਾਰਾ ਪਾ ਲਿਆ ਜਾਵੇ ਤਾਂ ਸਾਰਾ ਪੰਜਾਬ ਜਿਹੜਾ ਬੜਾ ਸਿਹਤਮੰਦ ਹੋਵੇ।
ਆਪਾਂ ਦੇਖਦੇ ਹਾਂ ਸਰਕਾਰ ਵੱਲੋਂ ਵੀ ਹੁਣ ਉਪਰਾਲੇ ਕੀਤੇ ਜਾ ਰਹੇ ਨੇ ਨਸ਼ੇ ਨੂੰ ਮਤਲਬ ਖਤਮ ਕਰਨ ਲਈ, ਜੜ੍ਹ ਤੋਂ ਪੱਟਣ ਲਈ। ਨੌਜਵਾਨੀ ਹੈ ਜਿਹੜੀ ਕੁਰਾਹੇ ਪੈ ਚੁੱਕੀ ਹੈ, ਨਸ਼ੇ ਕਰ ਰਹੀ ਹੈ ਜੀ, ਉਹਨਾਂ ਨੂੰ ਲੀਹ 'ਤੇ ਲਿਆਉਣ ਲਈ ਕਿਵੇਂ ਦੇ ਉਪਰਾਲੇ ਹੋਣੇ ਚਾਹੀਦੇ ਤੁਹਾਡੇ ਮੁਤਾਬਕ?
ਦੇਖੋ ਜੀ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹਾਂ, ਬੜੇ ਸਤਿਕਾਰ ਨਾਲ, ਕਿ ਸਰਕਾਰ ਦੇ ਕੋਈ ਯਤਨ ਹੈ ਨਸ਼ੇ ਨੂੰ ਖਤਮ ਕਰਨ ਲਈ। ਪਹਿਲੀ ਗੱਲ ਤਾਂ ਕਿ ਸਰਕਾਰ ਨੇ ਹੁਣ ਐਸੇ ਵਧੀਆ ਜਿਹੜੇ ਨੇ ਠੇਕੇ ਬਣਾਏ ਨੇ ਸ਼ਰਾਬ ਦੇ, ਉਹ ਹਾਈਵੇਜ਼ 'ਤੇ ਵੀ ਬਣਾਏ ਨੇ, ਜਿਹੜੇ ਕਿ ਹੋਟਲਾਂ ਨਾਲੋਂ ਅਤੇ ਰੈਸਟੋਰੈਂਟ ਨਾਲੋਂ ਵੀ ਵੱਧ ਖੂਬਸੂਰਤ ਬਣਾਏ ਨੇ। ਮੈਂ ਸਮਝਦਾ ਕਿ ਸਰਕਾਰ ਸ਼ਰਾਬ ਦਾ ਪ੍ਰਚਾਰ ਕਰ ਰਹੀ ਹੈ ਅਤੇ ਸ਼ਰਾਬ ਦਾ ਜਿਹੜਾ ਸਿਰਫ ਪ੍ਰਚਾਰ ਨਹੀਂ ਕਰ ਰਹੀ, ਪ੍ਰਸਾਰ ਵੀ ਕਰ ਰਹੀ ਹੈ। ਅਤੇ ਸ਼ਰਾਬ ਇੱਕ ਭਿਆਨਕ ਜੜ ਹੈ ਜਿਸ ਤੋਂ ਸਾਰੇ ਨਸ਼ੇ ਸ਼ੁਰੂ ਹੁੰਦੇ ਨੇ, ਤਾਂ ਸਰਕਾਰ ਦਾ ਇਹਦੇ ਬਾਰੇ ਕੋਈ ਯਤਨ ਕਰਨ ਦਾ ਪ੍ਰਸ਼ਨ ਹੀ ਪੈਦਾ ਨਹੀਂ ਹੁੰਦਾ। ਬਾਕੀ ਸਰਕਾਰ ਜਿਹੜੀ ਹੁੰਦੀ ਆ ਉਹ ਨਸ਼ਿਆਂ ਨੂੰ ਨਹੀਂ ਹਟਾ ਸਕਦੀ ਹੁੰਦੀ, ਨਸ਼ਿਆਂ ਨੂੰ ਸਾਨੂੰ ਆਪ ਜਾਗਰੂਕਤੀ ਪੈਦਾ ਕਰਨੀ ਪਊਗੀ। ਸਾਰੇ ਜਿਹੜੀ ਹੈਗੀ ਆ ਲੁਕਾਈ ਹੈ, ਸੰਗਤ ਹੈ, ਜਿਹੜੀ ਜਨਤਾ ਹੈ, ਉਸ ਨੂੰ ਜਾਗਰੂਕ ਕਰਨਾ ਪਵੇਗਾ। ਅਤੇ ਜੇ ਮਾਂ ਬਾਪ ਤੋਂ ਸ਼ੁਰੂ ਹੁੰਦੀ ਹੈ, ਉਹ ਇਸ 'ਤੇ ਕਾਬੂ ਰੱਖਣ ਦੀ ਕੋਸ਼ਿਸ਼ ਕਰਨਗੇ, ਆਪਣੀ ਔਲਾਦ ਨੂੰ ਚੰਗੇ ਪਾਸੇ ਲਾਉਣਗੇ, ਅਤੇ ਫਿਰ ਹੀ ਜਿਹੜਾ ਹੈਗਾ ਇਹ ਨਸ਼ੇ ਖਤਮ ਹੋ ਸਕਦੇ ਨੇ। ਅਤੇ ਉਹ ਕਹਿੰਦੇ ਆ ਜੀ ਆਹ ਨਸ਼ਾ ਜਿਹੜਾ ਸ਼ਰਾਬ ਦਾ ਨਸ਼ਾ ਵਧੀਆ ਮੰਨਿਆ ਜਾਂਦਾ, ਹਾਲਾਂਕਿ ਸਾਰੇ ਪਰਿਵਾਰਾਂ ਵਿੱਚ ਕਲੇਸ਼ ਇਸ ਨੇ ਪਾਇਆ, ਆਰਥਿਕ ਹਾਲਤ ਇਸ ਨੇ ਖਰਾਬ ਕੀਤੀ ਹੈ, ਸਿਹਤਕ ਤੌਰ 'ਤੇ ਇੱਕ ਇਨਸਾਨ ਨੂੰ ਬਰਬਾਦ ਕੀਤਾ, ਉਹਦੀ ਸੋਚਣੀ ਨੂੰ ਬਰਬਾਦ ਕੀਤਾ, ਅਤੇ ਹਰ ਤਰੀਕੇ ਦੇ ਨਾਲ ਇੱਕ ਬਰਬਾਦੀ ਦਾ ਸਾਧਨ ਹੈ ਜਿਹੜੀ ਇਹ ਸ਼ਰਾਬ ਹੈ। ਅਤੇ ਇਸ ਨੂੰ ਬੜ੍ਹਾਵਾ ਦੇ ਕੇ ਫਿਰ ਉਹ ਕਹਿੰਦੇ ਆ ਜੀ ਦੂਜੇ ਨਸ਼ੇ ਬੰਦ ਕਰ ਦਿੱਤੇ ਜਾਣ। ਜਿਹੜਾ ਨਸ਼ਿਆਂ ਦੇ ਵਿੱਚ ਗ੍ਰੇਡ ਦਿੱਤੇ ਜਾਂਦੇ ਨੇ, ਇਹ ਗ੍ਰੇਡਾਂ ਨੇ ਜਿਹੜਾ ਹੈ ਨਸ਼ਿਆਂ ਨੂੰ ਵਧਾਇਆ। ਤਾਂ ਸਰਕਾਰ ਵੱਲੋਂ ਨਾ ਕੋਈ ਯਤਨ ਹੈ, ਬਲਕਿ ਸਰਕਾਰ ਵੱਲੋਂ ਨਸ਼ਿਆਂ ਨੂੰ ਵਧਾਉਣ ਦਾ ਯਤਨ ਹੈ। ਇਹ ਇਸ ਤਰ੍ਹਾਂ ਜਿਹੜਾ ਹੈ ਛਾਪੇ ਮਾਰ ਕੇ ਅਤੇ ਫੜ ਕੇ ਜਿਹੜਾ ਹਟਾਉਣ ਵਾਲਾ ਨਹੀਂ ਹੁੰਦਾ। ਕਈ ਵਾਰੀ ਬੰਦਾ ਜਿਹੜਾ ਹੈ ਇਹ ਤੋਂ ਹੋਰ ਵੀ ਜ਼ਿਆਦਾ ਜਿਹੜਾ ਹੈ ਉਹ ਨਸ਼ੇ ਦੇ ਵਿੱਚ ਜਿਹੜਾ ਨਸ਼ੇ ਵਿੱਚ ਪੈ ਜਾਂਦਾ ਹੈ। ਸੋ ਇਹ ਮੈਂ ਸਮਝਦਾ ਕਿ ਸਾਰੇ ਸਮਾਜ ਦਾ ਫਰਕ ਹੈ, ਆਪਾਂ ਕਿਸੇ ਨੂੰ ਦੋਸ਼ੀ ਨਹੀਂ ਕਹਿ ਸਕਦੇ ਕਿ ਉਹ ਫਲਾਣਾ ਨਸ਼ੇ ਫੈਲਾਉਂਦਾ, ਫਲਾਣਾ ਨਸ਼ੇ ਪਾਉਂਦਾ। ਸਾਡਾ ਉਸ ਪਾਸੇ ਜਿਹੜਾ ਹੈ ਯਤਨ ਹੀ ਨਹੀਂ ਹੋਇਆ ਕਿਸੇ ਪਾਸਿਓਂ, ਇਸ ਲਈ ਨਸ਼ੇ ਵੱਧ ਰਹੇ ਨੇ। ਅਤੇ ਮੈਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਨਸ਼ਿਆਂ ਤੋਂ ਖਹਿੜਾ ਛਡਾਉਣ ਦੀ ਬਹੁਤ ਜ਼ਰੂਰਤ ਹੈ। ਸਰਕਾਰ 'ਤੇ ਮੁਨਹਸਰ ਹੋਣ ਦੀ ਜ਼ਰੂਰਤ ਨਹੀਂ ਹੈ, ਸਰਕਾਰ ਦੇ ਮੂੰਹ ਕੰਨੀ ਦੇਖਣ ਦੀ ਜ਼ਰੂਰਤ ਨਹੀਂ ਹੈ। ਸਰਕਾਰ ਕਦੇ ਵੀ ਨਸ਼ੇ ਖਤਮ ਨਹੀਂ ਕਰਨਾ ਚਾਹੂਗੀ, ਕਿਉਂਕਿ ਸ਼ਰਾਬ ਤੋਂ ਅਤੇ ਹੋਰਾਂ ਤੋਂ ਉਹ ਜਿਹੜੀ ਹੈ ਸਰਕਾਰ ਨੂੰ ਉਹ ਬੜੀ ਵੱਡੀ ਜਿਹੜੀ ਹੈ ਆਮਦਨ ਹੁੰਦੀ ਹੈ। ਬਾਕੀ ਪੁਲਿਸ ਨੂੰ ਕਈ ਵਾਰੀ ਦੋਸ਼ੀ ਠਹਿਰਾਇਆ ਜਾਂਦਾ, ਪਰ ਮੈਂ ਪੁਲਿਸ ਨੂੰ ਨਸ਼ਿਆਂ ਲਈ ਦੋਸ਼ੀ ਨਹੀਂ ਠਹਿਰਾਉਂਦਾ। ਦੋਸ਼ੀ ਜਿਹੜਾ ਹੁੰਦਾ ਉਹ ਸਮਾਜ ਹੁੰਦਾ ਅਤੇ ਪੁਲਿਸ ਜਿਹੜੀ ਹੈ ਉਹ ਨੈਤਿਕਤਾ ਨਹੀਂ ਪੈਦਾ ਕਰਨੀ ਹੁੰਦੀ ਪੁਲਿਸ ਨੇ ਲੋਕਾਂ ਦੇ ਵਿੱਚ ਬਈ ਉਹ ਨੈਤਿਕਤਾ ਦੀ ਵੀ ਜੀ ਉਹ ਜਿਹੜੀ ਅਧਿਆਪਕ ਹੈ ਅਤੇ ਪੁਲਿਸ ਜਿਹੜੀ ਆ ਉਹ ਨੈਤਿਕਤਾ ਪੈਦਾ ਕਰੂਗੀ। ਉਹ ਤਾਂ ਇੱਕ ਲਾਅ ਐਂਡ ਆਰਡਰ, ਅਮਨ ਕਾਨੂੰਨ ਦੀ ਸਥਿਤੀ ਕਾਇਮ ਰੱਖਣ ਵਾਲੀ ਹੁੰਦੀ ਹੈ। ਪਰੰਤੂ ਜਦੋਂ ਸਰਕਾਰ ਇਹ ਸੁਹਿਰਦ ਨਾ ਹੋਵੇ ਤਾਂ ਇਹ ਕਿਹਾ ਜਾਵੇ ਕਿ ਪੁਲਿਸ ਨਸ਼ੇ ਫੈਲਾ ਰਹੀ ਹੈ, ਇਹ ਗੱਲ ਸੰਭਵ ਨਹੀਂ ਹੈ। ਇਹ ਨਸ਼ੇ ਜਿਹੜੇ ਨੇ ਸਾਡੀ ਸਮਾਜਿਕ ਕਮਜ਼ੋਰੀ ਕਰਕੇ ਜਿਹੜੇ ਨੇ ਨਸ਼ੇ ਫੈਲ ਰਹੇ ਨੇ ਅਤੇ ਸਮਾਜਿਕ ਤੌਰ 'ਤੇ ਸਾਨੂੰ ਮਜ਼ਬੂਤ ਹੋ ਕੇ ਅਤੇ ਧਾਰਮਿਕ ਤੌਰ 'ਤੇ ਮਜ਼ਬੂਤ ਹੋ ਕੇ, ਅਧਿਆਤਮਿਕ ਤੌਰ 'ਤੇ ਮਜ਼ਬੂਤ ਹੋ ਕੇ ਇਹ ਨਸ਼ਿਆਂ ਦਾ ਕੋਹੜ ਵੱਢਣਾ ਪਊ।
ਚੰਗੀ ਸਿਹਤ ਤੇ ਚੰਗਾ ਖਾਣ ਲਈ ਕਿਹੜੀਆਂ ਚੀਜ਼ਾਂ ਅਪਣਾਉਣੀਆਂ?
ਦੇਖੋ ਜੀ, ਇਹਦੇ ਲਈ ਤਾਂ ਇੱਕ ਸਾਦਾ ਜੀਵਨ ਸਭ ਤੋਂ ਵੱਡੀ ਗੱਲ ਹੈ। ਇੱਕ ਹੰਕਾਰ ਨਹੀਂ ਹੋਣਾ ਚਾਹੀਦਾ, ਇੱਕ ਜੀਵਨ ਜਿਹੜਾ ਹੈ ਬਿਲਕੁਲ ਸਾਦਾ ਜਿਹੜਾ ਹੈਗਾ ਉਹ ਬਿਤਾਉਣਾ ਚਾਹੀਦਾ। ਅਤੇ ਫਿਰ ਉਸ ਤੋਂ ਬਾਅਦ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਤਰ੍ਹਾਂ ਤੁਹਾਡਾ ਧਰਮ ਇਜਾਜ਼ਤ ਦਿੰਦਾ, ਉਸ ਧਰਮ ਦੇ ਮੁਤਾਬਕ ਜਿਹੜਾ ਹੈ ਆਪਦਾ ਸਿਮਰਨ ਕਰਨਾ ਚਾਹੀਦਾ ਅਤੇ ਬਾਣੀ ਅਤੇ ਬਾਣੇ ਦਾ ਧਾਰਨੀ ਹੋਣਾ ਚਾਹੀਦਾ ਇੱਕ ਗੁਰਸਿੱਖ ਨੂੰ। ਅਤੇ ਜੋ ਜੀਵਨ ਜਿਹੜਾ ਹੈਗਾ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਾਂ ਦਸਮ ਗ੍ਰੰਥ ਦੇ ਵਿੱਚ ਜਿਹੜਾ ਉਹਨਾਂ ਨੇ ਦੱਸਿਆ ਹੋਇਆ ਜਾਂ ਹੁਕਮ ਦਿੱਤਾ ਹੋਇਆ ਇੱਕ ਸਿੱਖ ਨੂੰ, ਉਹ ਬਤੀਤ ਕਰਨਾ ਚਾਹੀਦਾ। ਅਤੇ ਜੇ ਹਿੰਦੂ ਧਰਮ ਸ਼ਾਸਤਰਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਦੇ ਨਾਲ ਧਰਮ ਸ਼ਾਸਤਰਾਂ 'ਚ ਕਿਹਾ ਗਿਆ ਉਸ ਤਰੀਕੇ ਨਾਲ ਜੇ ਜੀਵਨ ਬਤੀਤ ਕਰੂਗਾ ਤਾਂ ਉਹਦਾ ਜਿਹੜੀ ਹੈ ਸਿਹਤ ਵਧੀਆ ਹੋਊ। ਮੈਂ ਆਪ ਜਿਹੜਾ ਹੈ ਬਿਲਕੁਲ ਸ਼ਾਕਾਹਾਰੀ ਹਾਂ, ਮੈਂ ਸਖਤ ਸ਼ਾਕਾਹਾਰੀ ਹਾਂ ਅਤੇ ਮਾਸ ਜਿਹੜਾ ਹੈ ਨਾ ਮੈਂ ਇਹ ਕੋਠੀ ਦੇ ਵਿੱਚ ਉਸ ਦੇ ਵਿੱਚ ਐਂਟਰ ਹੋਣ ਦਿੰਦਾ, ਵੜਨ ਦਿੰਦਾ, ਨਾ ਮੈਂ ਕਦੇ ਮਾਸ ਨਾ ਆਂਡਾ ਇਸ ਚੀਜ਼ ਨੂੰ ਮੈਂ ਕਦੇ ਨਾ ਕਦੇ ਛੂਹਿਆ, ਨਾ ਕਦੇ ਖਾਣਾ ਤਾਂ ਬਹੁਤ ਦੂਰ ਦੀ ਗੱਲ। ਅਤੇ ਮੈਂ ਇਹ ਵੀ ਸੰਦੇਸ਼ ਦੇਵਾਂਗਾ ਕਿ ਜਿਹੜੀ ਹੈ ਆਮ ਜਨਤਾ ਨੂੰ ਮਾਸਾਹਾਰੀ ਜੀਵਨ ਛੱਡ ਕੇ ਸ਼ਾਕਾਹਾਰੀ ਜੀਵਨ ਅਪਣਾਉਣਾ ਚਾਹੀਦਾ।
ਸੋ ਇਹ ਸਨ ਐਡਵੋਕੇਟ ਰਾਜਦੇਵ ਸਿੰਘ ਖ਼ਾਲਸਾ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਆਪਣੀ ਤੰਦਰੁਸਤੀ ਦਾ ਰਾਜ਼ ਦੱਸਿਆ ਸਪੋਕਸਮੈਨ ਦੇ ਰੂਬਰੂ ਹੋ ਕੇ। ਬਰਨਾਲਾ ਤੋਂ ਅਮਨਦੀਪ ਸਿੰਘ ਦੀ ਰਿਪੋਰਟ।